ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਲ ਗੱਲਬਾਤ ਕਰਾਂਗੇ। ਭਾਵੇਂ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ, ਬਲਾਕਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲੜੀਆਂ ਜਾ ਰਹੀਆਂ ਨੇ। ਕਈ ਸਵਾਲ ਸਾਡੇ ਹੋਰ ਵੀ ਹੋਣਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੀ ਪਿਛਲੇ ਦਿਨ ਵਿਰਸਾ ਸਿੰਘ ਵਲਟੋਹਾ ਤੇ ਗੁਰਬਚਨ ਸਿੰਘ ਨੂੰ ਮਾਫੀ ਦਿੱਤੀ ਗਈ ਹੈ, ਉਹ ਤੇ ਵੀ ਸਵਾਲ ਚੁੱਕਾਂਗੇ। ਰੱਖੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢਿਆ ਗਿਆ ਸੀ, ਤੇ ਗੁਰਬਚਨ ਸਿੰਘ ਉਹ ਨੇ ਜਿਨ੍ਹਾਂ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ।
ਅਕਾਲ ਤਖਤ ਸਾਹਿਬ ਜਥੇਦਾਰ ਦੇ ਕੋਈ ਗੱਲ ਇਹੀ ਜਿਹੀ ਕਹੀਏ, ਉਹ ਗੱਲ ਫਬਦੀ ਨਹੀਂ ਹੈ, ਪਰ ਜੋ ਫੈਸਲੇ ਹੋ ਰਹੇ ਨੇ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਸੀਗਾ, ਉਹ ਫੈਸਲੇ ਉਲਟਾਉਣੇ, ਕਿਸੇ ਦੇ ਕਹੇ ਤੇ ਉਲਟਾਉਣੇ, ਤੇ ਉਸ ਗੱਲ ਦੇ ਨਾਲ ਨਾ ਇਹਨਾਂ ਤਖਤਾਂ ਦੀ ਗੱਲ ਇਹ ਕਟਵਾ ਰਹੇ ਨੇ। ਤੇ ਸਾਡੇ ਲਈ ਤਾਂ ਤਖਤ ਸਭ ਤੋਂ ਵੱਡੀ ਗੱਲ ਹੈ। ਅਕਾਲ ਤਖਤ ਜਥੇਦਾਰ ਸਾਹਿਬ ਨੂੰ ਤਾਂ ਬਹੁਤ ਵੱਡੇ ਫੈਸਲੇ, ਬਹੁਤ ਸੋਚ ਸਮਝ ਕੇ ਫੈਸਲੇ ਕਰਨੇ ਚਾਹੀਦੇ ਨੇ। ਇਹ ਨਹੀਂ ਹੈ ਕਿ ਮੈਨੂੰ ਫਲਾਣੇ ਨੇ ਲਾਤਾ ਤੇ ਫਲਾਣੇ ਨੇ ਹਟਾਇਆ ਸੀਗਾ ਤੇ ਮੈਂ ਉਹਦੇ ਉਲਟ ਫੈਸਲੇ ਕਰਨੇ ਨੇ। ਇਹਦਾ ਧੜੇਬੰਦੀ 'ਚ ਪੈ ਗਏ। ਸੋ ਇਹ ਗੱਲਾਂ ਚੰਗੀਆਂ ਨਹੀਂ ਹਨ, ਪਰ ਅਸੀਂ ਤਾਂ ਫੇਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਲ ਗੱਲਬਾਤ ਕਰਾਂਗੇ। ਭਾਵੇਂ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ, ਬਲਾਕਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲੜੀਆਂ ਜਾ ਰਹੀਆਂ ਨੇ। ਕਈ ਸਵਾਲ ਸਾਡੇ ਹੋਰ ਵੀ ਹੋਣਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੀ ਪਿਛਲੇ ਦਿਨ ਵਿਰਸਾ ਸਿੰਘ ਵਲਟੋਹਾ ਤੇ ਗੁਰਬਚਨ ਸਿੰਘ ਨੂੰ ਮਾਫੀ ਦਿੱਤੀ ਗਈ ਹੈ, ਉਹ ਤੇ ਵੀ ਸਵਾਲ ਚੁੱਕਾਂਗੇ। ਰੱਖੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢਿਆ ਗਿਆ ਸੀ, ਤੇ ਗੁਰਬਚਨ ਸਿੰਘ ਉਹ ਨੇ ਜਿਨ੍ਹਾਂ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਵਾਰ ਫੇਰ ਸਿੱਖ ਕੌਮ ਦੇ ਬਲੂੰਜੜੇ ਜਿਹੜੇ ਬਲੂੰਦੜੇ ਗਏ ਨੇ।
ਦੇਖੋ, ਗੱਲ ਇਹ ਹੈ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਕੋਈ ਗੱਲ ਇਹੀ ਜਿਹੀ ਕਹੀਏ, ਉਹ ਗੱਲ ਫਬਦੀ ਨਹੀਂ ਹੈ, ਪਰ ਜੋ ਫੈਸਲੇ ਹੋ ਰਹੇ ਨੇ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਸੀਗਾ, ਉਹ ਫੈਸਲੇ ਉਲਟਾਉਣੇ, ਕਿਸੇ ਦੇ ਕਹੇ ਤੇ ਉਲਟਾਉਣੇ, ਤੇ ਉਸ ਗੱਲ ਦੇ ਨਾਲ ਨਾ ਇਹਨਾਂ ਤਖਤਾਂ ਦੀ ਗੱਲ ਇਹ ਕਟਵਾ ਰਹੇ ਨੇ। ਤੇ ਸਾਡੇ ਲਈ ਤਾਂ ਤਖਤ ਸਭ ਤੋਂ ਵੱਡੀ ਗੱਲ ਹੈ। ਅਕਾਲ ਤਖਤ ਜਥੇਦਾਰ ਸਾਹਿਬ ਨੂੰ ਤਾਂ ਬਹੁਤ ਵੱਡੇ ਫੈਸਲੇ, ਬਹੁਤ ਸੋਚ ਸਮਝ ਕੇ ਫੈਸਲੇ ਕਰਨੇ ਚਾਹੀਦੇ ਨੇ। ਇਹ ਨਹੀਂ ਹੈ ਕਿ ਮੈਨੂੰ ਫਲਾਣੇ ਨੇ ਲਾਤਾ ਤੇ ਫਲਾਣੇ ਨੇ ਹਟਾਇਆ ਸੀਗਾ ਤੇ ਮੈਂ ਉਹਦੇ ਉਲਟ ਫੈਸਲੇ ਕਰਨੇ ਨੇ। ਇਹਦਾ ਧੜੇਬੰਦੀ 'ਚ ਪੈ ਗਏ। ਸੋ ਇਹ ਗੱਲਾਂ ਚੰਗੀਆਂ ਨਹੀਂ ਹਨ, ਪਰ ਅਸੀਂ ਤਾਂ ਫੇਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਬਿਲਕੁਲ, ਭਾਵੇਂ ਕਿ ਜਥੇਦਾਰ ਭਾਈ ਸੁਲਤਾਨ ਸਿੰਘ ਜੀ ਹੋਣ, ਰਘਵੀਰ ਸਿੰਘ ਜੀ ਹੋਣ, ਭਾਈ ਹਰਪ੍ਰੀਤ ਸਿੰਘ ਜੀ ਹੋਣ, ਜਿਨ੍ਹਾਂ ਨੇ ਫੈਸਲੇ ਸਖਤ ਲਏ ਹੋਣ, ਉਹਨਾਂ ਦੇ ਉਲਟੇ ਫੈਸਲੇ ਲੈ ਲਏ ਗਏ ਨੇ।
ਉਹੀ ਉਹੀ ਗੱਲ ਕਰਦਾ ਕਿ ਜਿਹੜਾ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ, ਉਸ ਫੈਸਲੇ ਨੂੰ ਸਾਰੀ ਦੁਨੀਆ ਦੇ ਵਿੱਚ ਸਰਾਹਿਆ ਸੀ, ਬਹੁਤ ਵੱਡੀ ਗੱਲ ਕੀਤੀ ਸੀਗੀ। ਹਾਲਾਂਕਿ ਕਈ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਥੋੜ੍ਹਾ ਜਿਹਾ ਸੌਫਟ ਕਰਨ ਰੱਖਿਆ, ਪਰ ਫਿਰ ਵੀ ਲੋਕਾਂ ਨੇ ਐਪਰੀਸ਼ੀਏਟ ਕੀਤਾ ਕਿ ਬਹੁਤ ਵੱਡਾ ਫੈਸਲਾ ਹੋਇਆ, ਬਹੁਤ ਸਖਤੀ ਨਾਲ ਫੈਸਲਾ ਹੋਇਆ। ਪਰ ਅੱਜ ਉਹਨਾਂ ਫੈਸਲਿਆਂ ਦੇ ਉਲਟ ਫੈਸਲੇ ਕਰਨੇ ਤੇ ਉਹ ਲਿਆ ਕੇ ਕਰਨਾ, ਤੇ ਇਹ ਗੱਲ ਬਦਕਿਸਮਤੀ ਕਹਿ ਲਈਏ ਕਿ ਪਰ ਉਹ ਤਖਤ ਉਹ ਹੈ ਜਿੱਥੇ ਜੋ ਵੀ ਕਿਸੇ ਨੇ ਕੋਈ ਜਾਤੀ ਕੀਤੀ ਹੈ, ਧੱਕਾ ਕੀਤਾ ਹੈ, ਉਹ ਬੰਦਾ ਕਦੇ ਸਰਵਾਈਵ ਨਹੀਂ ਕਰ ਸਕਿਆ।
ਹੂੰ ਜੇਕਰ ਦੋ ਤਰੀਕ ਵਾਲਾ ਫੈਸਲਾ ਲਾਗੂ ਹੋ ਜਾਂਦਾ ਰੱਖੜਾ ਸਾਹਿਬ, ਤਾਂ ਅੱਜ ਕਿਤੇ ਨਾ ਕਿਤੇ ਅਕਾਲੀ ਦਲ ਅਪ ਨਹੀਂ ਹੋਣਾ ਸੀ।
ਤੁਸੀਂ ਅੱਪ ਦੀ ਗੱਲ ਕਰਦੇ ਹੋ? ਅਕਾਲੀ ਦਲ ਨੇ ਤਾਂ ਅੱਜ ਨੂੰ ਛਾਲ ਮਾਰ ਜਾਣੀ ਸੀ, ਬਹੁਤ ਵੱਡੀਆਂ ਬੁਲੰਦੀਆਂ ਤੇ ਪਹੁੰਚ ਜਾਣਾ ਸੀਗਾ। ਲੋਕ ਬਹੁਤ ਖੁਸ਼ ਸੀ ਕਿ ਵੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਉਹ ਬਹੁਤ ਵੱਡਾ ਫੈਸਲਾ ਹੋਇਆ, ਬਹੁਤ ਵਧੀਆ ਫੈਸਲਾ ਹੋਇਆ, ਤੇ ਲੋਕਾਂ ਨੇ ਤਾਂ ਬਹੁਤ ਵੱਡਾ, ਕਿਉਂਕਿ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਰੀਜਨਲ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਜਿਹੜੀ ਪੰਥ ਦੀ ਗੱਲ ਤਾਂ ਕਰ ਸਕਦੀ ਹੈ, ਲੋਕਾਂ ਦੀ ਗੱਲ ਕਰ ਸਕਦੀ ਹੈ, ਪੰਜਾਬ ਦੀ ਗੱਲ ਕਰ ਸਕਦੀ ਹੈ। ਸੋ ਲੋਕ ਇਹ ਗੱਲ ਚਾਹੁੰਦੇ ਸੀ, ਪਰ ਅਸੀਂ ਤਾਂ ਫੈਸਲਾ ਮੇਰਾ ਖਿਆਲ ਦਸ ਦਿਨ ਵੀ ਨਹੀਂ ਮੰਨਿਆ, ਦਸ ਦਿਨ ਤੋਂ ਬਾਅਦ ਹੀ ਉਲਟਾਤਾ, ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਅਸੀਂ ਤਾਂ ਝੂਠ ਮੂਠ ਹੀ ਮੰਨ ਕੇ ਆਏ ਸੀ।
ਸੁਖਬੀਰ ਸਿੰਘ ਬਾਦਲ ਨੂੰ ਹੰਕਾਰ ਕਿਸ ਚੀਜ਼ ਦਾ ਰੱਖੜਾ ਸਾਹਿਬ? ਤੁਸੀਂ ਵੀ ਬੜੇ ਨਜ਼ਦੀਕੀ ਉਸ ਪਰਿਵਾਰ ਦੇ ਰਹੇ ਹੋ, ਕੀ ਹੰਕਾਰ ਕੀ ਹੈ? ਸੁਖਬੀਰ ਸਿੰਘ ਬਾਦਲ ਕਿਉਂ ਸਿੱਖ ਕੌਮ ਨੂੰ ਖਤਮ ਲੱਗਿਆ ਕਰਨ?
ਦੇਖੋ, ਇਹ ਤਾਂ ਬਾਬੇ ਨਾਨਕ ਨੂੰ ਪਤਾ, ਸੱਚੇ ਪਾਤਸ਼ਾਹ ਨੂੰ ਪਤਾ ਹੈ ਕਿ ਵੀ ਕੀ ਹੈ ਕੀ ਨਹੀਂ ਹੈ। ਇਹ ਜਦੋਂ ਕਿਤੇ ਕਿਸਮਤ ਮਾੜੀ ਹੋਵੇ ਨਾ, ਪਰ ਪਰਮਾਤਮਾ ਹੀ ਗਲਤ ਫੈਸਲੇ ਕਰਵਾਉਣ ਦਾ ਕਰਵਾਉਂਦਾ, ਇਹ ਪਰਮਾਤਮਾ ਹੀ ਕਰਵਾ ਰਿਹਾ, ਤੇ ਇਹ ਕਿਸੇ ਦੇ ਵੱਸ 'ਚ ਨਹੀਂ ਹੈ। ਜਦੋਂ ਕਿਸੇ ਬੰਦੇ ਨੂੰ ਗੁਰੂ ਨੇ ਕਿਰਪਾ ਕਰਨੀ ਹੋਵੇ, ਬਖਸ਼ਿਸ਼ ਕਰਨੀ ਹੋਵੇ, ਫਿਰ ਚੰਗੇ ਫੈਸਲੇ ਕਰਵਾਉਂਦਾ, ਜੇ ਬਖਸ਼ਿਸ਼ ਨਾ ਹੋਵੇ ਫਿਰ ਫੈਸਲੇ ਵੀ ਮਾੜੇ ਕਰਵਾ ਲੈਂਦਾ।
ਬਿਲਕੁਲ। ਕਿੱਡੇ ਕਿੱਡੇ ਚੋਟੀ ਦੇ ਲੀਡਰ ਨੇ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜ ਰਹੀਆਂ ਨੇ, ਕਿ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਸੁਖਬੀਰ ਸਿੰਘ ਬਾਦਲ?
ਇਹਦੀ ਤਾਂ ਕੋਈ ਦੋ ਰਾਏ ਹੀ ਨਹੀਂ, ਇਹਦੀ ਤਾਂ ਕੋਈ ਦੋ ਰਾਏ ਹੀ ਨਹੀਂ। ਦੇਖੋ, ਜੋ ਅਹੁਦੇ ਹੋਣੇ, ਇਲੈਕਸ਼ਨਾਂ ਆਉਣੀਆਂ, ਜਿੱਤਣਾ ਹਾਰਨਾ, ਵਪਾਰ ਕਰਨਾ, ਇਹ ਸਾਰੀਆਂ ਛੋਟੀ ਚੀਜ਼ਾਂ ਨੇ। ਸਭ ਤੋਂ ਵੱਡੀ ਗੱਲ ਤੁਹਾਡਾ ਧਰਮ ਹੈ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣਾ ਹੈ। ਜਦੋਂ ਅਸੀਂ ਉੱਥੋਂ ਭੱਜ ਜਾਂਦੇ ਹਾਂ, ਫਿਰ ਪਰਮਾਤਮਾ ਵੀ ਸਾਡੇ ਵੱਲ ਨਹੀਂ ਹੁੰਦਾ। ਸੋ ਅੱਜ ਅਸੀਂ ਆਪਣੇ ਕੰਮਾਂ ਨੂੰ, ਆਪਣੇ ਅਹੁਦਿਆਂ ਨੂੰ, ਆਪਣੀ ਪਾਰਟੀ ਨੂੰ ਅਹਿਮੀਅਤ ਦੇਣ ਲੱਗੇ, ਧਰਮ ਨੂੰ ਅਸੀਂ ਪਿੱਛੇ ਕਰਤਾ। ਸੋ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਆਪ ਸਜ਼ਾ ਦੇਣੀ ਹੈ, ਅਸੀਂ ਉਹ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ।
ਜੇਕਰ ਰੱਖੜਾ ਸਾਹਿਬ ਪ੍ਰਕਾਸ਼ ਸਿੰਘ ਬਾਦਲ ਅੱਜ ਜਿਉਂਦੇ ਹੁੰਦੇ ਤਾਂ ਇਹ ਨੌਬਤ ਸ਼੍ਰੋਮਣੀ ਅਕਾਲੀ ਦਲ ਨੂੰ ਦੇਖਣੀ ਪੈ ਸਕਦੀ ਜਾਂ ਨਹੀਂ?
ਦੇਖੋ, ਇਹ ਤਾਂ ਪਰਮਾਤਮਾ ਨੂੰ ਪਤਾ ਕੀ ਸੀ ਕੀ ਨਹੀਂ, ਆਪਾਂ ਕਿਹੜਾ ਕੋਈ ਅੰਤਰਜਾਮੀ ਆ। ਪਰ ਮੇਰਾ ਖਿਆਲ ਹੈ ਫਿਰ ਸਿਆਣੇ ਸੀ ਉਹ, ਹਰ ਚੀਜ਼ ਸੋਚ ਸਮਝ ਕੇ ਕਰਦੇ ਸੀ, ਉਹ ਇਸ ਨੌਬਤ ਤੱਕ ਨਹੀਂ ਸੀ ਆਉਣ ਦਿੰਦੇ।
ਬਿਲਕੁਲ। ਹੁਣ ਕਿੱਥੇ ਕਿੱਥੇ ਚੋਣਾਂ ਨੇ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਤੁਹਾਡੇ ਹਲਕੇ ਦੀ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਕਿੰਨੇ ਉਮੀਦਵਾਰ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਲੜਾ ਰਹੇ ਹੋ?
ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਰੇ ਸਾਰੇ ਟੋਟਲ ਦੇ ਟੋਟਲ ਲੜਾ ਰਹੇ ਹਾਂ, ਤੇ ਕਈ ਥਾਵੇਂ ਇਹਨਾਂ ਨੇ ਕਾਗਜ਼ ਖੋਲ੍ਹੇ ਬਲਾਕ ਸੰਮਤੀ ਦੇ, ਕਈ ਥਾਵੇਂ ਇਹਨਾਂ ਨੇ ਕੈਂਸਲ ਕਰਤੇ, ਉਹ ਗੱਲ ਵੱਖਰੀ ਹੈ, ਪਰ ਅਦਰਵਾਈਜ਼ ਸਾਡੇ ਸਾਰੇ ਕੈਂਡੀਡੇਟ ਖੜ੍ਹੇ ਸੀਗੇ, ਸਾਰੇ ਲੜਨ ਨੂੰ ਤਿਆਰ ਸੀ।
ਕਿੰਨੇ ਉਮੀਦਵਾਰ ਨੇ ਤੁਹਾਡੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ?
ਸਾਡੇ ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਨੇ ਤੇ ਬੱਤੀ ਸਾਡੇ ਬਲਾਕ ਸੰਮਤੀ ਦੇ ਨੇ। ਉਹ 'ਚੋਂ ਪੰਜ ਸੱਤ ਇਹਨਾਂ ਨੇ ਖਰਾਬ ਕਰਤੇ ਤੇ ਬਾਕੀ ਸਾਰੀਆਂ ਇਲੈਕਸ਼ਨ ਅਸੀਂ ਲੜ ਰਹੇ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਰਿਸਪੌਂਸ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਹੋ, ਬਹੁਤ ਵੱਡੀ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦੀਆਂ ਚਰਚਾਵਾਂ ਨੇ ਤੁਸੀਂ ਸੱਥਾਂ 'ਚ, ਪਿੰਡਾਂ 'ਚ ਲੋਕਾਂ ਦੇ ਨਾਲ ਵਿਚਰਦੇ ਹੋ?
ਦੇਖੋ, ਲੋਕਾਂ ਦਾ ਰਿਸਪੌਂਸ ਤਾਂ ਬਹੁਤ ਜ਼ਿਆਦਾ ਹੈ। ਲੋਕ ਤਾਂ ਪੰਥ ਨਾਲ ਜੁੜੇ ਹੋਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਲੋਕ ਚਾਹੁੰਦੇ ਨੇ ਕਿ ਚੰਗੇ ਫੈਸਲੇ ਹੋਣ, ਤੋ ਬਾਕੀ ਤਾਂ ਬਾਬੇ ਨਾਨਕ ਨੇ ਕਰਨਾ, ਗੁਰੂ ਮਹਾਰਾਜ ਨੇ ਕਰਨਾ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਿਹਨਤ ਕਰੀਏ, ਹਿੰਮਤ ਕਰੀਏ, ਲੋਕਾਂ ਦੇ ਵਿੱਚ ਜਾਈਏ, ਲੋਕਾਂ 'ਚ ਵਿਚਰੀਏ।
ਬਿਲਕੁਲ। ਸੁਰਜੀਤ ਸਿੰਘ ਰੱਖੜਾ ਦੇ ਨਾਲ ਕਈ ਗੱਲਾਂ ਕੀਤੀਆਂ ਨੇ, ਅਕਾਲ ਤਖਤ ਸਾਹਿਬ ਨੂੰ ਲੈ ਕੇ ਗੱਲਾਂ ਕੀਤੀਆਂ ਨੇ। ਜੋ ਕੁਛ ਅੱਜ ਹੋ ਰਿਹਾ ਉਹ ਦੇਖ ਨਹੀਂ ਹੋ ਰਿਹਾ। ਅੱਖਾਂ 'ਚ ਅੰਜੂ ਨੇ, ਸਿੱਖ ਕੌਮ ਦੇ ਅੱਖਾਂ ਦੇ ਵਿੱਚ ਅੰਜੂ ਨੇ। ਜੋ ਅੱਜ ਉਲਟ ਫੈਸਲੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਦਵਾਏ ਜਾ ਰਹੇ ਨੇ ਫੈਸਲੇ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਭਿਆਨਕ ਰੂਪ ਧਾਰਨ ਕਰ ਸਕਦੇ ਨੇ। ਪਰ ਅੱਜ ਵੀ ਸੁਖਬੀਰ ਸਿੰਘ ਬਾਦਲ ਨੂੰ ਸੋਚਣ ਦੀ ਲੋੜ ਆ, ਜਿਹੜੇ ਚੋਟੀ ਦੇ ਆਗੂ ਨੇ ਉਹ ਅਲੱਗ ਚੋਣਾਂ ਕਿਉਂ ਲੜ ਰਹੇ ਨੇ, ਕਿਹਦੀ ਬਦੌਲਤ ਲੜ ਰਹੇ ਨੇ, ਇਹ ਲੋਕਾਂ ਨੇ ਆਉਣ ਵਾਲੀਆਂ ਚੋਣਾਂ 'ਚ ਦੱਸ ਦੇਣਾ। ਨਾਭਾ ਤੋਂ ਹਰਬੀਰ ਸਿੰਘ ਮਾਨ।